ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਮੈਂ ਤੁਹਾਡਾ ਆਪਣਾ ਮਣੀ ਲੋਪੋ। ਆਪਾਂ ਆਏ ਆ ਜੀ ਨਿਹਾਲ ਸਿੰਘ ਵਾਲੇ ਸਵੇਰ ਦੇ। ਆਹ ਤੁਸੀਂ ਸੋਚਦੇ ਹੋਵੋਗੇ ਵੀ ਕੀ ਆ ਚਿੱਟਾ ਚਿੱਟਾ। ਦੇਖੋ ਜੀ ਮਿੱਤਰੋ, ਦੋ ਫੁੱਟ ਮਿੱਟੀ ਪੱਟ ਕੇ ਆਪਾਂ ਕੁੱਟਿਆ ਇਹਨੂੰ, ਛੇ ਛੇ ਇੰਚ ਮਿੱਟੀ ਪਾ ਕੇ ਕੁੱਟਿਆ ਜੀ ਚਾਰ ਵਾਰੀ ਚ। ਆਹ ਲਾਤੇ ਆਪਾਂ ਰੋੜੀ ਦੇ ਠਈਏ, ਠੀਕ ਆ ਜੀ। ਤੇ ਆਹ ਪਾਈ ਆ ਸਿਉਂਖ ਵਾਸਤੇ ਦਵਾਈ ਕਲੀ ਆ ਮਿੱਤਰੋ, ਛੇ ਛੇ ਇੰਚ ਥੱਲੇ ਪਾਤੀ ਆ ਤੇ ਹੁਣ ਇੱਕ ਵਾਰ ਉੱਪਰ ਪਾਤੀ ਆ। ਤੇ ਦੱਸਿਓ ਕਮੈਂਟਾਂ 'ਚ ਵੀ ਇਹ ਸਹੀ ਹੈ ਇੱਥੇ। ਤੇ ਆਮ ਥੱਲੇ ਪਾਉਂਦੇ ਨੇ, ਕਿਉਂਕਿ ਥੱਲੇ ਵੀ ਪਾਈ ਆਪਾਂ ਛੇ ਇੰਚ ਥੱਲੇ ਪਾਤੀ ਇਹ ਤੋਂ ਜੀ। ਤੇ ਹੁਣ ਇਸ ਤੋਂ ਉੱਪਰ ਰੋੜੀ ਪਊਗੀ, ਉਹਨੂੰ ਦੁਰਮਟ ਲਾਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਦੱਸਿਓ ਜਰੂਰ ਕਮੈਂਟਾਂ 'ਚ ਵੀ ਇਹ ਸਹੀ ਕੰਮ ਆ, ਫਿਰ ਆਪਾਂ ਅੱਗੇ ਵੀ ਸ਼ੁਰੂ ਕਰਾਂਗੇ ਜੀ।